ਪਰਮਿੰਦਰ ਸਿੰਘ ਪੰਮਾ, ਜੋ ਕਿ ਪਿਛਲੇ ਦਿਨੀਂ ਕੈਨੇਡਾ ਸਰੀ ਵਿੱਚ ਉਹਦੀ ਹਾਰਟ ਦੀ ਫੇਲ ਹੋਣ ਨਾਲ ਜਾਂ ਕਿਸੇ ਭਿਆਨਕ ਬਿਮਾਰੀ ਕਰਕੇ ਉਹਦੀ ਡੈਥ ਹੋ ਗਈ ਸੀ। ਅੱਜ ਅਸੀਂ ਉਹਨਾਂ ਦੇ ਫਾਦਰ ਸਾਹਿਬ ਕੋਲ ਸਾਰੇ ਜਣੇ ਇਕੱਠੇ ਹੋ ਕੇ ਕੀਰਤਪੁਰ ਤੋਂ ਟਰੱਕ ਯੂਨੀਅਨ ਦੇ ਪ੍ਰਧਾਨ ਸਰਦਾਰ ਬਲਵੀਰ ਸਿੰਘ ਜੀ ਸ਼ਾਹਪੁਰ ਵਾਲੇ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਇੱਥੇ ਉਹਨਾਂ ਦੇ ਘਰ ਆਏ, ਦੁੱਖ ਵੰਡਾਇਆ ਉਹਨਾਂ ਨੇ। ਦੁੱਖ ਵੰਡਾਉਣ ਦੇ ਨਾਲ ਨਾਲ ਉਹਨਾਂ ਨੇ ਟਰੱਕ ਯੂਨੀਅਨ ਵੱਲੋਂ ਆਪਣੇ ਵੱਲੋਂ ਸਹਿਯੋਗ ਪਾ ਕੇ ਵੀਹ ਹਜ਼ਾਰ ਰੁਪਏ ਨੂੰ ਜੋ ਰਾਸ਼ੀ ਵੀ ਦਿੱਤੀ ਹੈ। ਕੱਲ੍ਹ ਪਰਸੋਂ ਮਹਿੰਦਰ ਸਿੰਘ ਵਾਰੀਆ ਅਨੰਦਪੁਰ ਸਾਹਿਬ ਤੋਂ, ਉਹ ਵੀ ਦਸ ਹਜ਼ਾਰ ਰੁਪਏ ਦੇ ਗਏ ਸੀ। ਸੋ ਸਾਰੇ ਇਲਾਕੇ ਵਾਲੇ ਕੋਈ ਨਾ ਕੋਈ ਸੇਵਾ ਯੋਗਦਾਨ ਪਾ ਰਹੇ ਨੇ ਕਿ ਇਹਨਾਂ ਕੋਲ ਅੱਠ ਕਨਾਲ ਸਾਰੀ ਜਗ੍ਹਾ ਸੀ, ਉਹ ਸਾਰੀ ਵੇਚ ਕੇ ਹੀ ਇਹਨਾਂ ਨੇ ਮੁੰਡੇ ਨੂੰ ਬਾਹਰ ਭੇਜਿਆ ਸੀ। ਹੋਰ ਕੋਈ ਇਹਨਾਂ ਕੋਲ ਸਰੋਕਾਰ ਹੈ ਨਹੀਂ। ਹੁਣ ਜਿਹੜਾ ਬਾਡੀ ਲਿਆਉਣ ਦਾ ਵੀ ਪੰਦਰਾਂ ਵੀਹ ਲੱਖ ਦਾ ਖਰਚਾ ਸਾਰਿਆਂ ਨੇ, ਇਹ ਇਲਾਕੇ ਦੀ ਇੱਕ ਬੜੀ ਵੱਡੀ ਗੱਲ ਹੈਗੀ। ਜੇ ਅਸੀਂ ਬਾਡੀ ਲਿਆਉਣ ਪਿੱਛੋਂ ਰਹਿ ਗਏ ਨਾ ਪੈਸਿਆਂ ਕੋਲੋਂ, ਤਾਂ ਸਾਰੇ ਇਲਾਕੇ ਦੀ ਬੇਇੱਜ਼ਤੀ ਵਾਲੀ ਗੱਲ ਹੈ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਵੀ ਤਿਲ ਫੁੱਲ ਸਹਿਯੋਗ ਪਾਣਾ ਹੈ, ਜੇ ਸਹਿਯੋਗ ਨਹੀਂ ਪਾਣਾ ਤਾਂ ਆ ਕੇ ਇਹਨਾਂ ਨਾਲ ਹਮਦਰਦੀ ਜ਼ਾਹਿਰ ਕਰਕੇ ਜਾਓ, ਪਿੰਡ ਨਿੱਕੂਵਾਲ ਇਹਨਾਂ ਨੂੰ ਮਿਲ ਕੇ ਜਾਓ। ਜੋ ਕਿਸੇ ਦੀ ਇੱਛਾ ਹੈਗੀ, ਪੂਰੇ ਇਲਾਕੇ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਤਿਲ ਫੁੱਲ ਭੇਟਾ ਜੋ ਵੀ ਦੇ ਸਕਦੇ ਹੋ ਇਹਨਾਂ ਨੂੰ ਦਿਓ, ਤਾਂ ਕਿ ਇਹਨਾਂ ਦੇ ਘਰ ਦਾ ਅੱਗੋਂ ਵੀ ਰੁਜ਼ਗਾਰ ਚੱਲਿਆ ਰਹੇ। ਆਪ ਵੀ ਉਹ ਪੈਸਾ ਕਮਾਉਣ ਦੇ ਲਾਇਕ ਨਹੀਂ ਹੈਗੇ ਹੁਣ ਇਸ ਟਾਈਮ, ਤੇ ਜਿਹੜੀ ਜ਼ਮੀਨ ਸੀ ਉਹ ਪਹਿਲੇ ਵੇਚ ਚੁੱਕੇ ਨੇ, ਉੱਪਰ ਉਹਨਾਂ ਨੂੰ ਬੋਝ ਪੰਦਰਾਂ ਵੀਹ ਲੱਖ ਦਾ ਬਾਡੀ ਲਿਆਉਣ ਦਾ ਇੱਥੇ ਪੈ ਗਿਆ। ਸੋ ਡੈੱਡ ਬਾਡੀ ਦੋ ਤਿੰਨ ਦਿਨ ਚ ਆ ਜਾਣੀ ਹੈ। ਜਿੰਨੀ ਤੁਸੀਂ ਸੇਵਾ ਪਾ ਸਕਦੇ ਹੋ ਉਹ ਜ਼ਰੂਰ ਪਾਓ। ਸਭ ਤੋਂ ਵੱਡਾ ਪੁੰਨ ਦਾ ਕੰਮ ਇਹੀ ਹੈ, ਇਹੀ ਨਾਲ ਜਾਣਾ ਹੈ। ਜੋ ਮੇਰੇ ਕੋਲੋਂ ਤਿਲ ਫੁੱਲ ਭੇਟਾ ਹੋਈ ਸੀ ਉਹ ਵੀ ਸੀ, ਮੈਂ ਵੀ ਦਿੱਤੀ ਹੈ, ਹੋਰ ਇਲਾਕੇ ਵਾਲੇ ਵੀ ਦੇ ਰਹੇ ਨੇ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਪੁਰਜੋਰ ਸ਼ਬਦਾਂ 'ਚ, ਆਪਾਂ ਹੋਰ ਕੰਮਾਂ ਵਾਸਤੇ ਮਿੰਟਾਂ 'ਚ ਪੈਸੇ ਕੱਢ ਕੇ ਦੇ ਦਿੰਦੇ ਹਾਂ, ਹੈਂ ਜੇ ਅਸੀਂ ਖੇਡਾਂ ਵਾਸਤੇ ਦੇ ਦਿੰਦੇ ਹਾਂ ਚੰਗੀ ਗੱਲ ਹੈ, ਹੋਰ ਕਈ ਚੰਗੇ ਕੰਮਾਂ ਵਾਸਤੇ ਵੀ ਦੇ ਦਿੰਦੇ ਹਾਂ, ਮਾੜੇ ਕੰਮਾਂ ਵਾਸਤੇ ਵੀ ਦੇ ਦਿੰਦੇ ਹਾਂ, ਜਿਹਦੇ ਸਾਡਾ ਨਾਂ ਆ ਜਾਵੇ, ਸ਼ੋਹਰਤ ਹੋ ਜਾਵੇ, ਪਰ ਲੇਕਿਨ ਇਹ ਜ਼ਰੂਰੀ ਕੰਮ ਹੈਗਾ। ਇਹਨਾਂ ਨੂੰ ਇਹਨੇ ਡਟ ਕੇ ਦਿਲੋਂ ਮਦਦ ਕਰੋ। ਮੇਰੀ ਹੱਥ ਜੋੜ ਕੇ, ਟਰੱਕ ਯੂਨੀਅਨ ਵਾਲਿਆਂ ਨੇ ਤਾਂ ਇਹਨਾਂ ਨੇ ਕੀਤੀ ਮਦਦ ਤੇ ਹੋਰਾਂ ਨੇ ਤਾਂ ਕੀਤੀ, ਤੁਸੀਂ ਵੀ ਆਮ ਇਲਾਕੇ ਦੇ ਇਸ ਵੇਲੇ ਦੁੱਖ ਸੁੱਖ ਦੇ ਸਾਥੀ ਬਣੋ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਨਿੱਕੂਵਾਲ ਸਾਡੇ ਜਿਹੜੇ ਭਰਾ ਪਰਮਿੰਦਰ ਸਿੰਘ ਪੰਮਾ, ਜਿਹੜਾ ਪਿਛਲੇ ਦਿਨੀਂ ਕੈਨੇਡਾ ਦੇ ਸਰੀ ਦੇ ਵਿੱਚ ਅ, ਦਿਲ ਫੇਲ ਹੋਣ ਦੇ ਕਾਰਨ ਜਿਨ੍ਹਾਂ ਦੀ ਅ, ਮੌਤ ਹੋ ਗਈ, ਉਹਨਾਂ ਦੇ ਡੈੱਡ ਬਾਡੀ ਲਿਆਉਣ ਦੇ ਵਿੱਚ ਸਾਰਾ ਜਿਹੜਾ ਇਲਾਕਾ ਦਰਦ ਔਰ ਪੈਸਾ ਦੋਹੇ ਵੰਡਾਉਣ ਨੂੰ ਆਪਾਂ ਨੂੰ ਜਿਹੜਾ ਇਹਨਾਂ ਦੇ ਨਾਲ ਅੱਜ ਖੜਨਾ ਚਾਹੀਦਾ ਪਰਿਵਾਰ ਦੇ ਨਾਲ। ਬਜ਼ੁਰਗ ਹੈ, ਇੱਕੋ ਬੇਟਾ ਸੀ, ਉਹਨਾਂ ਦੀ ਵੀ ਜਿਹੜੀ ਡੈਥ ਹੋ ਗਈ। ਸੋ ਸਾਰੇ ਮੈਂ ਇਲਾਕੇ ਨੂੰ, ਪੂਰੇ ਪੰਜਾਬ ਨੂੰ ਬੇਨਤੀ ਕਰਾਂਗਾ ਵੀ ਇਸ ਪਰਿਵਾਰ ਦੀ ਜਿਹੜੀ ਬਾਂਹ ਫੜਨ ਦੀ ਜ਼ਰੂਰਤ ਹੈ। ਸੋ ਆਪ ਸਾਰੇ ਨਿੱਕੂ ਵਾਲਾ ਜਿਹੜਾ ਪਰਵਿੰਦਰ ਸਿੰਘ ਪੰਮੇ ਦੀ ਡੈਥ ਹੋਈ, ਉਹਦਾ ਜਿਹੜਾ ਆਪਾਂ ਨਾਲੇ ਦਰਦ ਵੰਡਾਈਏ, ਨਾਲੇ ਜੋ ਤਿੰਨ ਫੁੱਲ ਸੇਵਾ ਕਰ ਸਕਦੇ ਸੋ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।